ਮਿਤੀ ਸਤਾਈ ਅਤੇ ਅਠਾਈ ਦਸੰਬਰ ਨੂੰ ਦੋ ਹਜ਼ਾਰ ਚੌਵੀ, ਦੋ ਦਿਨ ਪਿੰਡ ਰੁਲਦੂ ਸਿੰਘ ਵਾਲਾ ਦੀ ਸੰਗਤ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਯਾਦ ਵਿੱਚ, ਸਰਬੰਸਦਾਨੀ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ, ਜੋ ਆਪਾਂ ਨੂੰ ਪਤਾ ਸਾਰਾ ਇਤਿਹਾਸ ਜਾਣਦੇ ਹਾਂ, ਪਰਿਵਾਰ ਉਹਨਾਂ ਨੇ ਵਾਰ ਦਿੱਤਾ ਸੀਗਾ ਆਪਣੇ ਸਿੱਖਾਂ ਤੋਂ, ਆਪਣੇ ਪੰਥ ਲਈ। ਉਹਨਾਂ ਦੀ ਯਾਦ ਵਿੱਚ ਬੱਬਣਪੁਰ ਦੇ ਪੁਲ 'ਤੇ ਲੰਗਰ ਲਗਾਇਆ ਗਿਆ ਪਿੰਡ ਰੁਲਦੂ ਸਿੰਘ ਵਾਲਾ ਦੀ ਸੰਗਤ ਵੱਲੋਂ, ਦੋ ਦਿਨ, ਸਤਾਈ ਅਤੇ ਅਠਾਈ ਦਸੰਬਰ ਦੋ ਹਜ਼ਾਰ ਚੌਵੀ। ਕਿਉਂਕਿ ਆਪਾਂ ਜਾਣਦੇ ਹਾਂ ਕਿ ਸਰਹੰਦ ਹਰੇਕ ਸਾਲ ਫਤਿਹਗੜ੍ਹ ਸਾਹਿਬ ਜੋ ਸ਼ਹੀਦੀ ਜੋੜ ਮੇਲ ਹੁੰਦਾ, ਜ਼ੋਰਾਵਰ ਅਤੇ ਫਤਿਹ ਸਿੰਘ ਛੋਟੇ ਸਾਹਿਬਜ਼ਾਦੇ ਜੋ ਸਰਹੰਦ ਸੂਬੇ ਨੇ ਨੀਹਾਂ ਵਿੱਚ ਜਿੰਦਾ ਚਿਣਵਾ ਦਿੱਤੇ, ਜਦੋਂ ਕੋਈ ਇਹਨਾਂ ਦਾ ਕੋਈ ਕਸੂਰ ਨਹੀਂ ਸੀ ਮਾਸੂਮ ਬੱਚਿਆਂ ਦਾ, ਨਾ ਮਾਤਾ ਗੁਜਰੀ ਜੀ ਦਾ, ਕਿਉਂਕਿ ਮੁਗਲਾਂ ਦੀ ਜੋ ਲੜਾਈ ਸੀ, ਦੁਸ਼ਮਣੀ ਸੀਗੀ, ਉਹ ਤਾਂ ਇਹਨਾਂ ਦੇ ਪਿਤਾ ਨਾਲ ਸੀ, ਗੁਰੂ ਜੀ ਨਾਲ। ਪਰ ਇਹਨਾਂ ਨੇ ਬੜੀ ਬੇਸ਼ਰਮੀ ਨਾਲ, ਬਚਕਾਨਾ ਹਰਕਤ ਕਰਕੇ ਸਰਾਹ ਦੇ ਉਲਟ ਬੱਚਿਆਂ ਨੂੰ ਕੈਦੀ ਬਣਾ ਲਿਆ, ਮਾਤਾ ਨੂੰ, ਅਤੇ ਬਹੁਤ ਹੀ ਇਸਲਾਮ ਦੇ ਉਲਟ ਇਹਨਾਂ ਨੇ ਕੰਮ ਕੀਤਾ। ਜਦੋਂ ਕਿ ਮਲੇਰਕੋਟਲਾ ਨਵਾਬ ਨੇ ਉੱਥੇ ਸਰੇਆਮ ਇਹ ਨਾਅਰਾ ਲਾਇਆ ਸੀ, ਕਿਹਾ ਸੀਗਾ ਇਹ ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ, ਇਹ ਠੀਕ ਨਹੀਂ ਹੈ। ਪਰ ਉਹ ਕਹਿੰਦਾ ਸੀਗਾ ਵੀ ਤੇਰਾ ਭਾਈ ਜੰਗ 'ਚ ਮਾਰਿਆ ਗਿਆ ਸੀਗਾ, ਤੇਰਾ ਭਾਈ ਇਹਨਾਂ ਨੇ ਮਾਰਿਆ ਸੀ ਸਿੱਖਾਂ ਨੇ, ਤੂੰ ਲੈ ਬਦਲਾ ਹੁਣ ਬੱਚਿਆਂ ਨੂੰ ਤਸੀਹੇ ਦੇ ਕੇ ਜੋ ਮਰਜ਼ੀ ਕਰ। ਉਹ ਕਹਿੰਦਾ ਨਹੀਂ, ਬੱਚਿਆਂ ਦਾ ਕੋਈ ਕਸੂਰ ਨਹੀਂ, ਮੈਂ ਇਹਨਾਂ ਦੇ ਪਿਤਾ ਨਾਲ ਦੇਖ ਲਵਾਂਗਾ, ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਉਹਨੇ ਸਹੀ ਗੱਲ ਕਰੀ ਸੀ। ਪਰ ਇਹਨਾਂ ਨੇ ਬਿਲਕੁਲ ਮਰਿਆਦਾ ਦੇ ਉਲਟ ਇਹ ਅਨੋਖੀ ਦੇਖੋ ਸ਼ਹੀਦੀ ਹੈ, ਜਿੰਦਾ ਬੱਚਿਆਂ ਨੂੰ ਖੜ੍ਹਾ ਕੇ ਉੱਪਰ ਦੀ ਉਹਨਾਂ ਦੇ ਉਹਨਾਂ ਨੂੰ ਕੰਧਾਂ ਕੰਧ ਕਰ ਦੇਣੀ, ਕੰਧ ਚਿਣਨ ਦੇਣਾ, ਕਿੱਡਾ ਜ਼ਾਲਮਾਨਾ ਇਹ ਕਦਮ ਹੈ।
ਅਤੇ ਜਦੋਂ ਕਹਿੰਦੇ ਕੰਧ ਬਿਲਕੁਲ ਉਹਨਾਂ ਸਿਰਾਂ ਤੱਕ ਗਈ, ਉੱਪਰ ਤੱਕ, ਅਤੇ ਫਿਰ ਬੜਾ ਮੀਂਹ ਹਨੇਰੀ ਆਈ ਅਤੇ ਕੰਧ ਉਹ ਡਿੱਗ ਪਈ। ਉਸ ਟਾਈਮ ਵੀ ਉਹ ਜਿੰਦਾ ਸਨ, ਉਹਨਾਂ ਦੇ ਸਾਹ ਚੱਲਦੇ ਸਨ ਸਾਹਿਬਜ਼ਾਦਿਆਂ ਦੇ। ਅਤੇ ਫਿਰ ਇਹਨਾਂ ਨੇ ਇਹਨੇ ਆਪਣੇ ਜਿਹੜਾ ਕੈਦੀ ਕਰੇ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਦੋ ਜਾਣੇ ਇਹਨਾਂ ਦਾ ਗਲ ਕੱਟ ਦਿਓ, ਇਹਨਾਂ ਨੂੰ ਸ਼ਹੀਦ ਕਰ ਦਿਓ। ਤਾਂ ਫਿਰ ਸਮ ਸਮਾਣੇ ਦੇ ਦੋ ਕੈਦੀ ਜਲਾਦ ਦਾ ਰੂਪ ਧਾਰ ਕੇ ਮੰਨ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ, ਉਹਨਾਂ ਦੀ ਸਾਹ ਰਗ ਕੱਟ ਦਿੱਤੀ। ਤਾਂ ਹੀ ਫਿਰ ਬੰਦਾ ਬਹਾਦਰ ਨੇ ਸਭ ਤੋਂ ਪਹਿਲਾਂ ਸਮਾਣੇ ਸ਼ਹਿਰ 'ਤੇ ਹਮਲਾ ਕਰਿਆ ਸੀਗਾ, ਇੱਟ ਨਾਲ ਇੱਟ ਖੜਕਾਈ ਤੀ ਸਮਾਣੇ ਦੀ। ਅਤੇ ਜਿਨ੍ਹਾਂ ਨੇ ਗੁਰੂ ਜੀ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਸੀਗਾ, ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਫਿਰ ਉਹਨਾਂ ਨੇ ਮਾਰਿਆ ਸੀਗਾ। ਬੰਦਾ ਬਹਾਦਰ ਨੇ ਬਦਲਾ ਲਿਆ ਤੀ ਗੁਰੂ ਦਾ, ਗੁਰੂ ਦੇ ਬੱਚਿਆਂ ਦਾ। ਸੋ ਇਹਨਾਂ ਦਿਨਾਂ ਵਿੱਚ ਹਰੇਕ ਪਿੰਡ 'ਚ, ਖਾ ਪੰਜਾਬ ਵਿੱਚ ਖਾਸ ਤੌਰ 'ਤੇ ਲੰਗਰ ਲਗਾਏ ਜਾਂਦੇ ਨੇਗੇ। ਅਤੇ ਸਾਡੇ ਪਿੰਡ ਵੱਲੋਂ ਵੀ ਸਾਡੇ ਯੂਥ ਕਲੱਬ, ਗ੍ਰਾਮ ਪੰਚਾਇਤ, ਰਵਿਦਾਸ ਭਲਾਈ ਕਮੇਟੀ ਅਤੇ ਬਾਬਾ ਬਲਮ ਦਾਸ ਜੀਆਂ ਦੀਆਂ ਕਮੇਟੀ, ਉਹਨਾਂ ਦੇ ਸੇਵਾਦਾਰਾਂ ਨੇ ਇੱਥੇ ਦੋ ਦਿਨ ਸੇਵਾ ਕੀਤੀ ਅਤੇ ਬਰੈੱਡ ਅਤੇ ਪਕੌੜਿਆਂ ਦਾ ਲੰਗਰ ਸੰਗਤਾਂ ਵਾਸਤੇ ਚਲਾਇਆ ਅਤੇ ਬਹੁਤ ਹੀ ਸੇਵਾ ਕੀਤੀ ਇੱਥੇ। ਕਿਉਂਕਿ ਜੇਕਰ ਮੈਂ ਨਾਮ ਲੈਣ ਲੱਗਾ ਤਾਂ ਨਾਮ ਤਾਂ ਬਹੁਤ ਨੇਗੇ, ਸਾਰੇ ਸਤਿਕਾਰਯੋਗ ਨੇ। ਅਤੇ ਖਾਸ ਤੌਰ 'ਤੇ ਸਰਪੰਚ ਮਨਦੀਪ ਸਿੰਘ ਸੰਧੂ ਨੇ ਉਪਰਾਲਾ ਮੂਹਰੇ ਹੋ ਕੇ ਕੀਤਾ। ਡਾਕਟਰ ਕੁਲਦੀਪ ਸਿੰਘ ਜੀ ਛਿੰਦਾ, ਸੁਪਿੰਦਰ ਸਾਬਕਾ member panchayat, Jagtar Singh U S A ਮੌਜੂਦਾ ਪੰਚ, ਸੁਰਦੀ ਸੁਰਜੀਤ ਸਿੰਘ ਇੰਜੀਨੀਅਰ, ਦਰਸ਼ਨ ਸਿੰਘ ਤਾਰੀ ਤਾਰੀ ਸਿੰਘ ਅਤੇ ਇਸ ਤਰ੍ਹਾਂ ਬਲਜਿੰਦਰ ਸਿੰਘ ਪੰਜਾਬ ਪੁਲਿਸ, ਭਿੰਦਰ ਸਿੰਘ ਪੰਜਾਬ ਪੁਲਿਸ, ਮਹਿੰਦਰ ਸਿੰਘ ਅਤੇ ਪੰਡਤ ਬਲਜੀਤ ਜੀ, ਧਰਮਿੰਦਰ ਸਿੰਘ ਮਿਸਤਰੀ, ਤਾਰਾ ਚੰਦ ਪੰਡਤ, ਲਾਭ ਸਿੰਘ ਸਾਬਕਾ ਮੈਂਬਰ। ਉਹਨਾਂ ਨੇ ਬਹੁਤ ਸੇਵਾ ਕੀਤੀ ਹੈ, ਬਹੁਤ ਹੀ ਤਨੋਂ ਮਨੋਂ ਧਨੋਂ ਸੇਵਾ ਕਰਦੇ ਰਹੇ ਉਹ, ਜੋ ਖਾਸ ਤਾਂ ਇਸ ਤੋਂ ਇਲਾਵਾ ਕੁਲਵਿੰਦਰ ਸਿੰਘ ਬੀ ਟੀ ਜੇ ਆਈ ਸਾਹਿਬ ਸਾਡੇ, ਅਵਤਾਰ ਸਿੰਘ ਪੰਜਾਬ ਪੁਲਿਸ, ਮਾਸਟਰ ਅਮਰਜੀਤ ਜੀ ਰਿਟਾਇਰਡ, ਅਤੇ ਕਰਨਜੀਤ ਸਿੰਘ ਪ੍ਰਧਾਨ ਗੁਰਦੁਆਰਾ ਕਮੇਟੀ, ਕੇਵਲ ਸਿੰਘ ਹੈਪੀ ਡਾਇਰੈਕਟਰ ਸੁਸਾਇਟੀ ਬਰੜਵਾਲ, ਅਤੇ ਗੁਰਮੇਲ ਸਿੰਘ ਸੇਵਾਦਾਰ ਗੁਰੂ ਗੁਰਦੁਆਰਾ ਸਾਹਿਬ ਕਮੇਟੀ ਦੇ, ਹੋਰ ਮੁੰਡੇ ਸਾਰੇ ਜਿਹਨਾਂ ਦੇ ਮੈਂ ਨਾਂ ਨਹੀਂ ਜਾਣਦਾ ਛੋਟੇ ਮੁੰਡਿਆਂ ਦੇ, ਉਹਨਾਂ ਨੇ ਰਲ ਮਿਲ ਕੇ ਸੇਵਾ ਕੀਤੀ। ਧਰਨੀ ਹੋ ਗਿਆ ਅਤੇ ਬਾਕੀ ਮੰਗੂ ਵਗੈਰਾ ਹੋਰ ਸਾਰੇ ਸਭ ਨੇ ਸੇਵਾ ਕੀਤੀ।